ਹੜ੍ਹਾਂ ਦੇ ਕਾਰਨ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਆਏ ਨੇ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਸਾਡੇ ਸਵਾਲਾਂ ਦੇ ਜਵਾਬ ਦੇ ਕੇ ਜਾਣ। ਜੇ ਸਵਾਲਾਂ ਦੇ ਸਾਡੇ ਜਵਾਬ ਨਹੀਂ ਦਿੰਦੇ, ਅਸੀਂ ਘੇਰਾਂਗੇ। ਸਾਨੂੰ ਇਹ ਦੱਸਣ ਵੀ ਜਿਹੜਾ ਇਹਨਾਂ ਦੀ ਸਰਕਾਰ 'ਚ ਹੀ ਸਾਡਾ ਨੁਕਸਾਨ ਹੋਇਆ, ਸਾਡੀ ਜ਼ਮੀਨਾਂ ਦਾ ਨੁਕਸਾਨ ਹੋਇਆ, ਸਾਨੂੰ ਇਸ ਗੱਲ ਦਾ ਜਵਾਬ ਦੇ ਕੇ ਜਾਣ। ਐਮਪੀ ਸਾਹਿਬ ਵੀ ਖੜੇ ਨੇ, ਐਮਐਲਏ ਸਾਹਿਬ ਵੀ ਖੜੇ ਨੇ, ਇਹਨਾਂ ਨੂੰ ਸਭ ਪਤਾ ਹੈ ਜੀ। ਸਾਡੇ ਨਾਲ ਲਾਰਾ ਇਹ ਸਾਨੂੰ ਲਾਇਆ ਗਿਆ ਸੀ, ਤੁਹਾਡੀਆਂ ਜ਼ਮੀਨਾਂ 1 ਰੁਪਏ 'ਚ ਪੱਕੀਆਂ ਕਰਾਂਗੇ ਜੀ। ਸਾਡੀ ਜ਼ਮੀਨ ਤੁਹਾਡੀ ਸਰਕਾਰ 'ਚ ਜਿਹੜੀ ਸਾਡੇ ਨਾਮ ਤੇ ਗਰਦੌਰੀਆਂ ਸੀ, ਉਹ ਵੀ ਤੋੜੀਆਂ ਗਈਆਂ। ਸਾਨੂੰ ਇਸ ਸਵਾਲ ਦਾ ਜਵਾਬ ਦਿੱਤਾ ਜਾਵੇ। ਸਾਡੇ ਬਾਰੇ, ਫਿਊਚਰ ਬਾਰੇ ਤੁਸੀਂ ਦੱਸੋ, ਸਾਡੇ ਫਿਊਚਰ 'ਚ ਕੀ ਕਰੋਗੇ? ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ।
ਪਹਿਲਾਂ ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬਾਈ, ਇੱਕ ਮਿੰਟ। ਪਹਿਲਾਂ ਤਾਂ ਭਰਾ ਮੇਰੇ, ਅਸੀਂ ਆਏ ਆ ਤੁਹਾਨੂੰ, ਤੂੰ ਤਾਂ ਐ ਗੱਲ ਕਰ ਰਿਹਾ ਵੀ ਜਿਵੇਂ ਲੜਨਾ ਹੁੰਦਾ ਹੈ।
ਨਹੀਂ, ਨਹੀਂ, ਨਹੀਂ ਲੜਨਾ।
ਦੂਜੀ ਗੱਲ।
ਤੁਹਾਡਾ ਜਿਹੜਾ ਸਾਨੂੰ ਪਾਣੀ ਦਾ ਪੁੱਛਣ ਆਏ।
ਹਾਂ, ਇਹਦੀ ਆਵਾਜ਼। ਦੂਜੀ ਗੱਲ, ਇਹ ਜਿਹੜੀਆਂ ਜ਼ਮੀਨਾਂ ਦੇ ਬਾਰੇ ਕਿਹੜੀ ਸਰਕਾਰ ਨੇ ਗਰਦੌਰੀ ਤੋੜੀ?
ਤੁਸੀਂ ਜੀ, ਤੁਹਾਡੀ ਸਰਕਾਰ ਨੇ। ਨਹੀਂ ਜੀ, ਤੁਸੀਂ ਤੁਹਾਡੀ ਬੋਲੋ ਜੀ। ਕਾਂਗਰਸ ਸਰਕਾਰ ਚ।
ਇਹ ਮੈਂ ਇੱਕ ਮੇਰੀ ਸੁਣ ਲੈ, ਮੈਂ ਤੁਹਾਨੂੰ
ਮੈਨੂੰ ਇਸ ਬਾਰੇ ਜਾਣਕਾਰੀ ਨਹੀਂ ਹੈ।
2017 ਦੇ ਵਿੱਚ ਜਦੋਂ ਅਕਾਲੀ ਦਲ ਦੀ ਸਰਕਾਰ ਗਈ ਹੈ, ਉਸ ਤੋਂ ਪਹਿਲਾਂ ਇਹ ਗਰਦੌਰੀਆਂ ਦਾ ਫੈਸਲਾ ਹੋਇਆ ਸੀ, ਸੈੱਟ ਅਸਾਈਡ ਫੈਸਲਾ, 2007 ਦੀ ਪਾਲਿਸੀ ਸੈੱਟ ਅਸਾਈਡ ਕਰਤੀ ਸੀ।
ਪਰ ਕਿਹਨੇ ਤੋੜੀ ਜੀ ਉਹ? ਇਹ
ਉਹ ਹਾਈ ਕੋਰਟ ਨੇ ਜਿਹੜਾ ਫੈਸਲਾ ਜ਼ਮੀਨਾਂ ਦੀ ਅਲਾਟਮੈਂਟ ਹੋਈ ਸੀ 2007 ਦੀ ਪਾਲਿਸੀ ਦੇ ਤਹਿਤ, ਉਹ ਹਾਈ ਕੋਰਟ ਦੇ ਵਿੱਚ ਕੁਝ ਲੋਕ ਚਲੇ ਗਏ ਵੀ ਗਲਤ ਹੋ ਗਈਆਂ, ਉਹਨਾਂ ਨੇ ਹਾਈ ਕੋਰਟ ਨੇ ਕੈਂਸਲ ਕਰਤੀਆਂ। ਉਸ ਤੋਂ ਬਾਅਦ ਸਰਕਾਰ ਨੂੰ ਜਾਣਾ ਚਾਹੀਦਾ ਸੀ ਸੁਪਰੀਮ ਕੋਰਟ, ਇੱਕ ਮਿੰਟ ਯਾਰ, ਗੱਲ ਸੁਣ ਲੈ ਤੇ ਫਿਰ ਜਵਾਬ ਦੇ ਲਈ। ਸੁਪਰੀਮ ਕੋਰਟ ਜਾਣਾ ਚਾਹੀਦਾ, ਸੁਪਰੀਮ ਕੋਰਟ ਦੇ ਵਿੱਚ ਸਰਕਾਰ ਗਈ ਨਹੀਂ, ਜਾ ਨਹੀਂ ਸਕਦੀ ਕਿਉਂਕਿ ਅਕਾਲੀ ਦਲ ਨੇ ਉਸ ਵੇਲੇ ਸਰਕਾਰ ਤੋਂ ਨੇੜੇ ਸੀਗੀ, ਉਹ ਗਈ ਨਹੀਂ। ਉਸ ਤੋਂ ਬਾਅਦ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਆਈ, ਉਹ ਰੈਗੂਲਰ ਚੱਲਦਾ ਰਿਹਾ, ਕੇਸ ਚੱਲੀ ਗਿਆ, ਉਹਨਾਂ ਨੇ ਫਿਰ ਇਹ ਕੀਤਾ ਹੀ ਨਹੀਂਗਾ। ਔਰ ਇਹ ਜਿਹੜਾ ਇੱਕ ਇਹ ਸਟੇਟ ਮੈਟਰ ਹੀ ਹੈ, ਸਟੇਟ ਗਵਰਨਮੈਂਟ ਅੱਜ ਨੋਟੀਫਿਕੇਸ਼ਨ, ਅੱਜ ਇਹ ਨੋਟੀਫਿਕੇਸ਼ਨ ਕਰ ਦੇਣ ਤਾਂ ਤੁਹਾਡੀ ਜ਼ਮੀਨ ਤੁਹਾਡੇ ਨਾਲ ਅਲਾਟ ਹੋ ਜਾਏਗੀ, ਕੋਈ ਰੌਲਾ ਨਹੀਂ।
ਜਿਸ ਦਿਨ ਤੁਹਾਨੂੰ ਐਮਪੀ ਦੀ ਟਿਕਟ ਮਿਲਦੀ ਏ, ਅਸੀਂ ਇੱਥੋਂ ਗਏ ਹਾਂ ਘੁਬਾਏ ਤੁਹਾਡੇ ਕੋਲੇ, ਸਾਡੇ ਕੋਲ ਇੱਥੇ ਅਨਾਉਂਸ ਹੋ ਕੇ, ਉਸ ਤੋਂ ਪਹਿਲਾਂ ਰਜਿਸਟਰੀ ਦੀ ਹੋ ਕੇ ਗਈ ਏ। ਤੁਹਾਡੀ ਸਰਕਾਰ, ਤੁਸੀਂ ਉਦੋਂ ਉਧਰ ਹੀ ਸੀ, ਤੁਹਾਡੀ ਸਰਕਾਰ 'ਚ ਆ ਜ਼ਮੀਨਾਂ ਰਜਿਸਟਰੀਆਂ ਹੋਈਆਂ ਅਕਾਲੀ ਦਲ 'ਚ, ਅਕਾਲੀ ਦਲ 'ਚ ਰਜਿਸਟਰੀਆਂ ਹੋਈਆਂ। ਕਾਂਗਰਸ ਨੇ ਆ ਕੇ ਸਾਰਾ ਸਾਡਾ ਖਤਮ ਕਰਤਾ। ਸਿਰਫ ਤੁਸੀਂ ਸਾਰਾ ਮੇਰੀ ਗੱਲ ਸੁਣੋ।
ਇਹਨਾਂ ਨੇ ਇੱਕ ਡੇਟ ਕਢਾ ਲੈ। ਮੈਨੂੰ ਪਤਾ ਹੈ ਜਿਸ ਗੱਲ ਦਾ।
ਖਰਾਬਾ ਖਾਣ ਦੇ ਮਾਰੇ, ਸਾਡਾ ਜਿਹੜਾ ਖਰਾਬਾ ਖਾਇਆ ਗਿਆ, ਐਮਐਲਏ ਸਾਡੇ ਮੌਕੇ ਤੇ ਨੇ ਜੀ, ਪੁੱਛ ਲਓ ਇਹਨਾਂ ਨੂੰ। ਮੈਂ ਗੱਡੀ ਸਭ ਤੋਂ ਪਹਿਲਾਂ ਇਹਨਾਂ ਨੂੰ ਲੈ ਕੇ ਆਇਆ ਸੀ, ਪੁੱਛ ਲਓ। ਸਾਡਾ ਖਰਾਬਾ ਖਾਣ ਦੇ ਮਾਰੇ, ਨਹੀਂ ਜੀ ਨਹੀਂ, ਤੁਸੀਂ ਖਰਾਬਾ ਖਾਣ ਦੇ ਮਾਰੇ ਸਾਡੀਆਂ ਪੈਲੀਆਂ ਤੋੜੀਆਂ ਗਈਆਂ। ਖਾਇਆ ਜੀ ਕਾਂਗਰਸ ਵੇਲੇ ਤੇ ਦਿੱਤਾ ਕਿਹੜਾ ਸਾਨੂੰ?
ਦਿੱਤਾ?
ਚਲੋ ਕੋਈ ਪ੍ਰਧਾਨ ਜੀ, ਤੁਸੀਂ ਦੱਸੋ ਜੀ।
1 ਰੁਪਏ 'ਚ ਪੱਕੀ ਕਰਾਂਗੇ, 1 ਰੁਪਏ 'ਚ ਪੱਕੀ ਕਰਾਂਗੇ। ਅੱਜ ਤੱਕ ਸਾਨੂੰ ਰੁਪਈਏ ਜੋਗਾ ਨਹੀਂ ਛੱਡਿਆ, ਪਰ ਰੁਪਈਏ ਜੋਗਾ।
2027 ਤੋਂ ਬਾਅਦ ਅਸੀਂ ਇਹ ਪੱਕੀ ਕਰਕੇ ਦਿਆਂ, ਹੋਰ ਨਹੀਂ।
ਨਹੀਂ ਜੀ ਨਹੀਂ, 27 ਦਾ ਅਸੀਂ ਤੁਹਾਡੇ ਤੋਂ ਲਾਰਾ ਲੈਂਦੇ ਨਹੀਂ ਜੀ। ਤੁਸੀਂ ਦੱਸੋ ਜੀ, ਤੁਹਾਡਾ ਫਿਊਚਰ ਪਲਾਨ ਕੀ ਹੈ ਜੀ? ਫਿਊਚਰ ਪਲਾਨ ਦੱਸੋ ਜੀ ਸਾਡਾ।
ਓ ਯਾਰ, ਗੱਲ ਸੁਣ, ਫਿਊਚਰ ਪਲਾਨ ਕੋਈ ਮੈਂ ਫੈਕਟਰੀ ਨਹੀਂ ਲਾਉਣ ਆਇਆ।
ਨਹੀਂ, ਨਹੀਂ, ਤੁਸੀਂ ਮਾਲਕ ਹੋ ਜੀ।
ਮੈਂ ਪਹਿਲਾਂ ਗੱਲ ਸੁਣ।
ਸਰਕਾਰ ਕਿਹਨਾਂ ਦੀ ਹੈ?
ਇੱਕ ਮਿੰਟ ਸਰ, ਜਾਂ ਤਾਂ ਮੈਨੂੰ ਗੱਲ ਕਰ ਲੈਣ ਦਿਓ ਜਾਂ ਫਿਰ ਤੁਸੀਂ ਕਰ ਲਓ ਜੀ।
ਮੈਨੂੰ ਇਹ ਦੱਸ ਦਿਓ ਵੀ ਤੁਸੀਂ ਕਿਹਾ ਖਰਾਬਾ ਖਾਣ ਵਾਸਤੇ ਸਾਡੀਆਂ ਪੈਲੀਆਂ ਤੋੜੀਆਂ, ਜੇ ਤਾਂ ਕਾਂਗਰਸ ਪਾਰਟੀ ਦੇ ਰਾਜ ਦੇ ਵਿੱਚ ਟੁੱਟੀਆਂ, ਕਿਉਂਕਿ ਮੈਨੂੰ ਤੁਹਾਡੇ ਬਾਰਡਰ ਦੇ ਉਸ ਦੀ ਜਾਣਕਾਰੀ ਨਹੀਂ ਹੈ, ਤਾਂ ਕਿਉਂ ਟੁੱਟੀਆਂ, ਨਹੀਂ ਟੁੱਟਣੀਆਂ ਚਾਹੀਦੀਆਂ ਸਨ, ਪਰ ਮੈਨੂੰ ਇਹ ਨਹੀਂ ਪਤਾ ਵੀ ਕਦੋਂ ਟੁੱਟੀਆਂ।
ਹਾਂਜੀ ਹਾਂਜੀ ਬਿਲਕੁਲ ਜੀ।
ਪਰ ਤੁਸੀਂ ਕਹਿੰਦੇ ਆ, ਮੈਂ ਤੇਰੀ ਗੱਲ ਤੇ ਯਕੀਨ ਕਰ ਲੈਣਾ।
ਮੈਂ ਤੁਹਾਨੂੰ ਦੱਸ,
ਨਾਲ ਮੈਂ ਤੈਨੂੰ ਇਹ ਪੁੱਛਣਾ ਚਾਹੁੰਦਾ ਹੈ, ਬਾਈ ਯਾਰ ਤੂੰ ਚੁੱਪ ਕਰੇਂਗਾ? ਨਾਲ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਹੈ ਵੀ ਖਰਾਬਾ ਉਹ ਪੈਲੀ ਤੋੜਨ ਨਾਲ ਖਰਾਬਾ ਕਿਵੇਂ ਖਾਧਾ ਜਾਂਦਾ, ਉਹਦੇ ਬਾਰੇ ਮੈਨੂੰ ਜ਼ਰਾ ਜਾਣਕਾਰੀ ਦੇ।
ਸਾਡਾ ਜਿਹੜਾ ਜੀ ਸਾਡੇ ਇਲਾਕੇ 'ਚ ਬਲਾਕ ਸਾਰੇ 'ਚ ਪੈਸੇ ਸਾਡੇ ਏਰੀਏ ਦੇ ਖਾਏ ਗਏ ਨੇ ਖਰਾਬਾ। ਐਮਐਲਏ ਮੌਕੇ ਤੇ ਮੌਜੂਦ ਖੜੇ ਨੇ, ਇਹਨਾਂ ਨੂੰ ਪੁੱਛੋ ਜੀ ਕਿਵੇਂ।
ਖਰਾਬਾ ਮੈਂ ਤੈਨੂੰ ਇੱਕ ਦੇਖੋ ਯਾਰ ਦੇ ਐਮਐਲਏ ਸਾਹਿਬ ਮੈਨੂੰ ਗੱਲ ਕਰ ਲੈਣ।
ਪੈਸੇ ਖਜ਼ਾਨੇ ਚੋਂ ਨਿਕਲੇ, ਖਜ਼ਾਨੇ।
ਮੇਰੀ ਇਹ ਬੇਨਤੀ ਹੈ, ਇਹ ਜਿਹੜੀ ਗੱਲ ਹੈ ਤੁਹਾਡੀ, ਜਿਹੜਾ ਵੀ ਖਰਾਬਾ ਆਉਂਦਾ, ਮੇਰੇ ਕੋਲ 5 ਕਰੋੜ ਰੁਪਈਆ ਹੁੰਦਾ ਸਾਲ ਦਾ,
ਜੀ ਜੀ ਜੀ
ਮੈਂ ਉਹ 5 ਕਰੋੜ ਰੁਪਈਆ ਸਰਦਾਰ ਸਾਹਿਬ ਕਿਸੇ ਦੇ ਆਪਦੇ ਖਾਤੇ 'ਚ ਨਹੀਂ ਪਾ ਸਕਦਾ ਜਾਂ ਆਪਦੇ ਸਾਲੇ ਦੇ ਖਾਤੇ 'ਚ ਨਹੀਂ ਪਾ ਸਕਦਾ, ਮੈਂ ਡੀਸੀ ਨੂੰ ਦੇ ਸਕਦਾ। ਜਿਹੜਾ ਤੁਸੀਂ 22 ਕਰੋੜ, ਮੈਨੂੰ ਨਹੀਂ ਪਤਾ ਕਿੰਨਾ ਆਇਆ ਜਾਂ ਨਹੀਂ ਆਇਆ ਜਾਂ ਕਦੋਂ ਆਇਆ, ਖਰਾਬਾ ਖਾਣ ਦੀ ਗੱਲ ਹੈ, ਉਹ ਸਰਦਾਰ ਸਾਹਿਬ ਕਿਸੇ ਵੀ ਜ਼ਮੀਨ ਵਾਲੇ ਦੇ ਖਾਤੇ 'ਚ ਪੈ ਸਕਦਾ ਹੈ ਉਸ ਇਲਾਕੇ 'ਚ ਜਿੱਥੇ ਖਰਾਬਾ ਆਇਆ।
ਹਾਂਜੀ ਹਾਂਜੀ ਜੀ ਜੀ ਜੀ।
ਐ ਨਹੀਂਗਾ ਵੀ ਇੱਥੇ 22 ਕਰੋੜ ਆਇਆ ਤੇ ਫਲਾਣੇ ਨੇ ਕਢਾ ਲਿਆ ਤੇ ਫਲਾਣੇ ਨੇ ਖਾ ਲਿਆ, ਐ ਕੋਈ ਨੇਰੀ ਨਹੀਂ।
ਤੁਹਾਨੂੰ ਪ੍ਰੂਫ ਦਈਏ ਜੀ ਸਾਰਾ?
ਦੇ ਦਿਓ
ਹੁਣ ਨਹੀਂ ਜੀ, ਤੁਸੀਂ ਮੈਨੂੰ ਨੰਬਰ ਦਿਓ ਤਾਂ ਮੈਂ WhatsApp ਤੇ ਪਾਵਾਂਗਾ, WhatsApp ਤੇ ਪਾਵਾਂਗਾ ਇੱਕ ਇੱਕ ਪ੍ਰੂਫ ਜੀ, ਕਿਵੇਂ ਗਿਆ, ਕਿੱਧਰ ਗਿਆ, ਕਿੱਧਰੋਂ ਆਇਆ।
ਨੰਬਰ ਦੇਖੋ। ਦੇਖੋ ਇੱਕ ਮਿੰਟ, ਨਾ ਨਾ ਪ੍ਰੂਫ, ਨਾ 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 ਪ੍ਰੂਫ ਨਹੀਂ, ਤੂੰ ਉਹਦੇ ਤੇ ਇੱਕ ਡੀਸੀ ਦੇ ਅਧੀਨ ਇੱਕ ਚਿੱਠੀ ਲਿਖ, ਮੈਨੂੰ ਤੂੰ ਉਹ ਪਾ, ਮੇਰਾ ਨੰਬਰ ਲੈ, ਮੈਂ ਤੇਰੇ ਨਾਲ ਉਹਦੀ ਆਪਾਂ ਡੀਸੀ ਤੋਂ ਇਨਕੁਆਰੀ ਕਰਾਉਂਗਾ, ਗਾਂਹ ਫੜਾ ਦੂੰਗਾ, ਆਪਦੀ ਲੈਟਰ ਲਾਉਂਗਾ ਨਾਲ ਕਿ ਇਹਦੀ ਇਨਕੁਆਰੀ ਹੋਣੀ ਚਾਹੀਦੀ ਹੈ ਵੀ ਜਿਹੜਾ ਖਰਾਬਾ ਆਇਆ ਸੀ ਕਿੱਥੇ ਗਿਆ।
ਤੁਸੀਂ, ਮੈਂ ਤੁਹਾਨੂੰ ਦੱਸਦਾ ਜੀ,
ਜੇ ਨਾ ਦਿਆਂ ਜੋ ਮਰਜ਼ੀ ਕਰ ਲਈ।
ਜਿਵੇਂ ਮੰਨ ਲਓ ਚਲੋ ਤੁਸੀਂ, ਮੈਂ ਤਾਂ ਤੁਹਾਡੀ ਐਂਟੀ ਪਾਰਟੀ ਦਾ ਜੀ, ਮੈਂ ਨਹੀਂ ਕਹਿੰਦਾ ਜੀ।
ਉਹ ਕੋਈ ਐਂਟੀ ਪਾਰਟੀ ਨਹੀਂ ਅੱਜ।
ਮੇਰੀ ਸੁਣੋ, ਨਹੀਂ ਨਹੀਂ ਮੇਰੀ ਸੁਣੋ ਜੀ, ਇੱਥੇ ਕੀ ਹੋਇਆ ਸੀ ਸਭ ਤੋਂ ਪਹਿਲਾਂ, ਮੇਰੀ ਸੁਣੋ, ਨਹੀਂ ਨਹੀਂ ਸਭ ਤੋਂ ਪਹਿਲਾਂ ਮੈਂ ਲੈ ਗਿਆ, ਇਹਨੂੰ ਪੁੱਛੋ ਨਹੀਂ ਲੈ ਗਿਆ।
ਉਹਦਾ ਮੈਨੂੰ ਪਤਾ ਲੱਗ ਗਿਆ ਵੀ ਤੇਰਾ ਪਹਿਲਾਂ
ਸੁਣ ਲਓ ਪਹਿਲਾਂ, ਕੋਈ ਗੱਲ ਨਹੀਂ,
ਮੇਰੀ ਇੱਕ ਗੱਲ ਸੁਣੋ ਜੀ, ਮੇਰੀ ਇੱਕ ਮਿੰਟ ਜੀ, ਵੇਖੋ ਜੀ
ਇੱਕ ਮਿੰਟ, ਇੱਕ ਮਿੰਟ।
ਅੱਛਾ, ਤੂੰ ਕਿਹੜੀ ਪਾਰਟੀ ਦਾ ਹੈ?
ਕਿਸ ਤਰੀਕੇ। ਹਾਂਜੀ, ਮੈਂ ਕਿਸੇ ਦਾ ਵੀ ਨਹੀਂ ਜੀ, ਮੈਂ ਸਾਰੇ ਪਬਲਿਕ ਦਾ ਆਇਆ ਜੀ।
ਕਿਹੜੀ ਹੁਣ ਕਿਹੜੀ ਦਾ ਹੈ?
ਮੇਰੀ ਸੁਣੋ ਜੀ, ਸਾਡੇ ਖਾਤੇ ਕਿਸਾਨਾਂ ਦੇ ਪੈਸੇ ਪਾ ਕੇ ਆੜਤੀਆਂ ਤੋਂ ਜਾਂ ਸਰਪੰਚਾਂ ਤੋਂ ਚੈੱਕ ਵਾਪਸ ਲਏ ਗਏ, ਪੈਸੇ ਕਢਾਏ ਗਏ। ਮੈਂ ਤੁਹਾਨੂੰ ਸਾਰੇ ਪ੍ਰੂਫ ਦਿਆਂਗਾ
ਦਿਓ ਦਿਓ ਦਿਓ।
ਹੁਣ ਨਾਲੇ ਉਹ ਸੁਣ ਤਾਂ ਲੈ ਚਾਚਾ, 11.5 ਸਾਲ ਦਾ ਤਾਂ ਦਿੱਲੀ 'ਚ ਮੋਦੀ ਹੈ ਹੁਣ, ਤੇ 3.5 ਸਾਲ ਦਾ ਇੱਥੇ ਝਾੜੂ ਹੈ।
ਸਾਰੇ। ਹਾਂਜੀ
ਮੇਰੇ ਕਹਿਣ ਦਾ ਮਤਲਬ ਹੁਣ ਤੱਕ ਤਾਂ ਇਹਦਾ ਪੜਤਾਲ ਹੋ ਜਾਣੀ ਚਾਹੀਦੀ ਸੀ।
ਬਸ
ਸਾਡੇ ਅਸੀਂ ਤਾਂ ਮਾੜੇ ਆ, ਤੂੰ ਕਿਹਾ, ਤੂੰ ਤੇਰੀ ਗੱਲ ਮੰਨ ਲਈ, ਪਰ ਉਹ ਪਹਿਲਾਂ ਸੁਣ ਲਾ ਸਾਡੇ, ਉਹ ਯਾਰ ਸੁਣ ਤਾਂ ਲੈ, 3.5 ਸਾਲ ਦੀ ਝਾੜੂ ਦੀ ਸਰਕਾਰ ਹੈ, 11 ਸਾਲ ਦਾ ਨਰਿੰਦਰ ਮੋਦੀ ਹੈ।
ਨਹੀਂ, ਮੈਂ ਕਦੋਂ ਤੁਹਾਨੂੰ ਮਾੜੇ ਕਿਹਾ? ਮਾੜੇ ਕਹਿੰਦਾ ਤੁਹਾਡੇ ਨਾਲ ਗੱਲ ਕਰਨੀ ਸੀ, ਐਮਪੀ ਨਹੀਂ ਜਿਤਾਉਂਦੇ ਰਹੇ ਸੀ ਤੁਹਾਡਾ।
ਕਿੰਨੇ ਸਾਲ ਦਾ? 11। ਨਾ ਤਾਂ ਬਾਰਡਰ ਤੇ ਨੌਕਰੀ ਦਿੱਤੀ, ਚੱਲ ਅਸੀਂ ਕੋਈ ਬਾਰਡਰ ਦੀਆਂ ਜ਼ਮੀਨਾਂ ਉਹੀ ਅਲਾਟ ਕਰ ਦਿੰਦਾ, ਉਹੀ ਗਰਦੌਰੀਆਂ ਕਰ ਦਿੰਦਾ।
ਉਹੀ ਕੁਛ ਕਰ ਦਿੰਦਾ। ਸਾਡੇ ਵਾਲਿਆਂ ਨੇ ਕੀਤਾ, 3.5 ਸਾਲ ਵਾਲੇ ਹੁਣ ਵਾਲੇ ਕਰ ਦਿੰਦੇ। ਪਰ ਮੈਨੂੰ ਇਸ ਬਾਰੇ ਬਹੁਤੀ ਜਾਣਕਾਰੀ ਨਹੀਂ ਸੀ। ਉੱਥੇ ਮਗਰ ਪਤਾ ਲੱਗੀ ਤੇ ਹੁਣ ਦੱਸੀ ਤੇ ਘੁਬਾਇਆ ਸਾਹਿਬ ਨੇ ਦੱਸਿਆ। ਇਹ ਜਿਹੜੀ ਹੈ ਤੇਰੇ ਨਾਲ ਐ ਨਹੀਂ, ਇੱਥੇ ਮਿਲ ਕੇ ਨਹੀਂ ਹੋਣਾ ਕੰਮ। ਇਹ ਆਪਾਂ ਨੂੰ ਇਹ ਪਾਣੀ ਪੂਣੀ ਮੁੱਕ ਜੇ, ਤੂੰ ਮੇਰਾ ਨੰਬਰ ਲੈ ਤੇ ਮੇਰੇ ਮਗਰ ਤਾਂ ਚੜ ਕੇ ਰਹਿ। ਮੈਂ ਚੜ ਕੇ ਮਤਲਬ 10ਵੇਂ ਦਿਨ ਗੱਲ ਕਰ, ਫੇਰ ਇਸ ਕੇਸ ਨੂੰ ਆਪਾਂ ਸਿਰੇ ਲਾ ਸਕਦੇ ਹਾਂ। ਨਹੀਂ, ਇਹ ਸਿਰੇ ਨਹੀਂ ਲੱਗਣਾ।
ਇਹ ਜ਼ਮੀਨਾਂ ਨਾ ਜੀ।
ਮੈਂ ਤੁਹਾਨੂੰ ਦੱਸ ਦਿਆਂ ਕੀ ਹੈ।
ਪ੍ਰਧਾਨ ਜੀ, ਇੱਧਰ ਗੱਲ ਕਰੋ। ਇਹ ਬਾਈ ਜੀ ਕਹਿੰਦਾ ਮੇਰੇ ਪੈਸੇ ਆਏ ਸੀ।
ਸਰ ਜੀ, ਮੇਰੇ ਮੇਰੇ ਦੋ ਮੁਆਵਜ਼ਾ ਹੈ।
ਆ ਬ੍ਰਦਰ ਨੇ ਮੇਰੇ, ਇਹਨਾਂ ਨੂੰ ਪੁੱਛੋ।
ਕਾਕਾ।
ਇੱਕ ਮਿੰਟ ਸੁਣਿਆ।
18 ਦਾ ਤੇ 19 ਦਾ ਮੁਆਵਜ਼ਾ ਮੇਰਾ ਆਇਆ, ਠੀਕ ਹੈ ਜੀ। ਮੈਨੂੰ ਸਾਡੇ ਆੜ੍ਹਤੀ ਸਾਹਿਬ ਨੇ ਚੈੱਕ ਸਾਡੇ ਕੋਲ ਲੈ ਆਉਂਦੇ ਨੇ ਸਾਈਨ ਕਰਾ ਕੇ, ਉਹ ਚੁੱਪ ਕਰਕੇ ਕਢਾ ਕੇ ਦੇ ਦਿੰਦੇ। ਮੈਂ ਕਿਹਾ ਵੀ ਇਹ ਪੇਮੈਂਟ ਸਾਡੀ ਤਹਿਸੀਲਦਾਰ ਨੇ ਪਾਈ ਹੈ ਤੇ ਇਹ ਤੁਸੀਂ ਕਿਉਂ ਵਾਪਸ ਲੈਂਦੇ? ਕਹਿੰਦੇ ਜੀ ਸਾਨੂੰ ਸੰਘਾ ਸਾਹਿਬ ਨੇ ਆਖਿਆ ਹੈ।
ਇਹਨਾਂ ਦਾ ਨਾਮ ਲਿਆ ਉਹਨਾਂ।
ਸੰਘਾ ਸਾਹਿਬ ਨੇ ਕਿਹਾ ਵੀ, ਸੰਘਾ ਸਾਹਿਬ ਨੇ ਕਿਹਾ ਕਿ ਸਾਨੂੰ ਵਾਪਸ ਨਹੀਂ। ਮੈਂ ਕਿਹਾ ਮੈਂ ਨਹੀਂ ਦਿੰਦਾ, ਮੈਂ ਵਿਰੋਧ ਕੀਤਾ ਉਹਨਾਂ ਦਾ। ਇੱਕ ਮਿੰਟ, ਮੈਂ ਵਿਰੋਧ ਕੀਤਾ। ਕਹਿੰਦਾ ਤੇਰੇ ਤੇ ਜਾਂ ਤਾਂ ਕੇਸ ਪਵਾ ਦਿਆਂਗੇ ਤੇ ਵੀ ਪਵਾ ਦੇਣਗੇ ਤੇ ਜਾਂ ਤੈਨੂੰ ਗੋਲੀ ਮਰਵਾ ਦੇਣਗੇ। ਮੇਰਾ ਇੱਕ ਸੀਗਾ ਸੀ 58,000 ਤੇ ਕੁਝ ਰੁਪਈਏ ਸੀ, ਇੱਕ 43,000 ਦਾ ਸੀ ਮੇਰੇ ਖੁਦ ਮੁਆਵਜ਼ਾ।
ਤੂੰ ਕਿਸੇ ਨੂੰ, ਇੱਕ ਮਿੰਟ, ਪਹਿਲੀ ਗੱਲ ਤਾਂ ਤੇਰੀ ਗਲਤੀ ਹੈ, ਤੂੰ ਕਿਸੇ ਨੂੰ ਖਾਲੀ ਚੈੱਕ ਦੇਤਾ ਦਸਤਖਤ ਕਰਕੇ। ਦੂਜੀ ਗੱਲ, ਪਹਿਲਾਂ ਨਾ ਨਾ ਨਾ, ਫਿਰ ਬਾਈ ਕੱਲ ਨੂੰ ਤੂੰ ਕਹੇਂਗਾ ਮੇਰੀ ਆਹ ਮਜਬੂਰੀ ਸੀ। ਇਹ ਥੋੜੀ ਹੈ ਮੈਂ ਕਿਸੇ ਨੂੰ ਦੇ ਕੇ 5 ਕਰੋੜ ਦਾ ਚੈੱਕ ਕਹੂੰਗਾ ਮੇਰੀ ਤਾਂ ਉਦੋਂ ਮਜਬੂਰੀ ਸੀ। ਦੂਜੀ ਗੱਲ, ਥਾਣੇ ਦਰਖਾਸਤ ਦਿੱਤੀ ਕਿ ਮੇਰੇ ਨਾਲ ਠੱਗੀ ਵੱਜ ਗਈ? ਨਹੀਂ ਦਿੱਤੀ ਤਾਂ ਹੁਣ ਸਵੇਰੇ ਦੇ ਆ, ਮੈਂ ਕਰੂੰਗਾ ਮਦਦ। ਪਰ ਜੇ ਐਵੇਂ ਗੱਲ ਹੋਈ ਫੇਰ ਇਹ ਥੋੜੀ। ਹੁਣ ਮੈਂ ਦੱਸ ਦਿੰਦਾ, ਮੈਂ ਕਹੂੰਗਾ ਮੇਰਾ 5 ਕਰੋੜ ਰੁਪਈਆ ਕੋਈ ਲੈ ਗਿਆ ਕਢਾ ਕੇ, ਮੈਂ ਕਿਵੇਂ ਮੰਨੂਗਾ? ਐ ਨਹੀਂ ਮੰਨਿਆ ਜਾਣਾ।
ਜੇ ਅਕਾਲੀ ਸਰਕਾਰ 'ਚ ਮਿਲਦਾ ਰਿਹਾ ਖਰਾਬਾ, ਹੁਣ ਕਿਉਂ ਨਹੀਂ ਮਿਲਿਆ ਜੀ? ਤੁਸੀਂ ਨੰਬਰ ਲੈ ਲੈਣਾ, ਮੈਨੂੰ ਪਹਿਲਾਂ ਦੱਸੋ, ਜੇ ਅਕਾਲੀ ਸਰਕਾਰ 'ਚ ਮਿਲਦਾ ਰਿਹਾ, ਹੁਣ ਕਿਉਂ ਨਹੀਂ ਮਿਲ ਰਿਹਾ?
ਹੁਣ ਇਹ ਤੂੰ ਝਾੜੂ ਵਾਲਿਆਂ ਨੂੰ ਪੁੱਛ।
ਬੇਨਤੀ ਇੱਕ ਸਾਡੀ ਸੁਣ ਲਓ। ਖਰਾਬਾ ਇੱਧਰ ਦੇਖੋ, ਹਰ ਸਾਰੇ ਪਾਸੇ ਆਇਆ ਹੈ। ਕੁਝ ਲੋਕਾਂ ਦੇ ਆਦੂ ਵਾਲਾ ਚੈੱਕ ਪੈ ਗਿਆ, ਗਰੀਬ ਬੰਦੇ ਰਹਿ ਗਏ ਜੀ। ਇਹ ਤਾਂ ਗੱਲ ਗਲਤ ਹੈ।
2023 ਦਾ ਆਇਆ। ਕਰੋ। ਰਾਜਾ ਵੜਿੰਗ ਜੀ ਇਸ ਵਕਤ ਜਿਹੜੇ ਆਪਣੇ ਜਵਾਲ ਸਵਾਬਾਂ ਤੋਂ ਭੱਜਦੇ ਨਜ਼ਰ ਆ ਰਹੇ ਨੇ। ਵੇਖੋ, ਜਵਾਲ ਸਵਾਬ ਕਰ ਰਹੇ ਸੀ ਲੋਕ ਤੇ ਉਹਨਾਂ ਤੋਂ ਰਾਜਾ ਵੜਿੰਗ ਜੀ ਭੱਜ ਗਏ ਨੇ। ਲੋਕ ਕਹਿੰਦੇ ਆ ਕਿ ਤੁਹਾਡੀ ਸਰਕਾਰ ਦੇ ਵਿੱਚ ਸਾਡੇ ਜਿਹੜੇ ਮੁਆਵਜ਼ੇ ਦੇ ਪੈਸੇ ਆਏ ਸੀ, ਉਹ ਸਾਡਾ ਦਿੱਤਾ ਨਹੀਂ ਗਿਆ। ਰਾਜਾ ਵੜਿੰਗ ਭੱਜਦੇ ਤੁਹਾਨੂੰ ਨਜ਼ਰ ਆ ਰਹੇ ਨੇ ਕਿ ਉਧਰਲੇ ਪਾਸੇ ਲੋਕ ਸਵਾਲ ਜਵਾਬ ਕਰ ਰਹੇ ਸੀ। ਰਾਜਾ ਵੜਿੰਗ ਜੀ ਹੁਣ ਇਸ ਵਕਤ ਚੱਲੇ ਨੇ। ਲੋਕ ਸਵਾਲ ਜਵਾਬ ਕਰ ਰਹੇ ਸੀ ਤੇ ਤੁਹਾਡੀ ਸਰਕਾਰ ਦੇ ਵਿੱਚ ਸਾਡੇ ਨਾਲ ਧੱਕਾ ਹੋਇਆ।